ਸਾਬਕਾ ਮੰਤਰੀ ਅਤੇ ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਅਟੈਕ ਹੋਣ ਦੀ ਘਟਨਾ ਸਾਹਮਣੇ ਆਉਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਮਨੋਰੰਜਨ ਕਾਲੀਆ ਦੇ ਘਰ ਤੇ ਬਾਹਰ ਪੁਲਿਸ ਖੜੀ ਹੈ। ਅਟੈਕ ਇਸ ਤਰ੍ਹਾਂ ਹੁੰਦਾ ਹੈ ਕਿ ਦਰਵਾਜ਼ਾ ਤੱਕ ਟੁੱਟ ਜਾਂਦਾ ਹੈ, ਗੱਡੀ ਡੈਮੇਜ ਹੋ ਜਾਂਦੀ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਅਨੁਸਾਰ ਰਾਤ ਡੇਢ ਵਜੇ ਦੇ ਕਰੀਬ ਆਟੋ ਦੇ ਵਿੱਚ ਵਿਅਕਤੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ, ਐਸਪੀ ਸੁਖਵਿੰਦਰ ਸਿੰਘ ਸਮੇਤ ਪੁਲਿਸ ਅਧਿਕਾਰੀ ਤੇ ਭਾਜਪਾ ਨੇਤਾ ਹੋਰ ਮੌਕੇ ਤੇ ਪੁੱਜਦੇ ਨੇ। ਪੁਲਿਸ ਕਮਿਸ਼ਨਰ ਵੱਲੋਂ ਘਟਨਾ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਮਨੋਰੰਜਨ ਕਾਲੀਆ ਨੇ ਕਿਹਾ ਕਿ ਉਹਨਾਂ ਦੇ ਘਰ ਤੇ ਦੇਰ ਰਾਤ ਦੋ ਵਜੇ ਘਰ ਦੇ ਬਰਾਮਦੇ ਵਿੱਚ ਧਮਾਕਾ ਹੁੰਦਾ ਹੈ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਟਰਾਂਸਫਾਰਮਰ ਓਵਰਲੋਡ ਹੋ ਕੇ ਫਟ ਜਾਂਦਾ ਹੈ, ਪਰ ਜਦ ਲੋਕਾਂ ਨੇ ਦੱਸਿਆ ਕਿ ਗ੍ਰਨੇਡ ਅਟੈਕ ਹੋਇਆ ਤਾਂ ਦੇਖਿਆ ਕਿ ਧਮਾਕੇ ਦੇ ਨਾਲ ਘਰ ਦਾ ਦਰਵਾਜ਼ਾ ਟੁੱਟ ਗਿਆ ਤੇ ਗੱਡੀ ਤੱਕ ਡੈਮੇਜ ਹੋ ਗਈ ਹੈ। ਉਧਰ ਹੀ ਫੋਰੈਂਸਿਕ ਟੀਮਾਂ ਨੂੰ ਸੂਚਨਾ ਦਿੱਤੀ ਗਈ ਹੈ, ਉਹਨਾਂ ਦੇ ਆਉਣ ਤੇ ਮਾਮਲੇ ਦੀ ਜਾਂਚ ਕੀਤੀ ਜਾਏਗੀ। ਕਾਲੀਆ ਦੇ ਘਰ ਤੇ ਅਟੈਕ ਹੋਣ ਦੀ ਸੂਚਨਾ ਮਿਲਦੇ ਹੀ ਭਾਜਪਾ ਪ੍ਰਧਾਨ ਸੁਸ਼ੀਲ ਸ਼ਰਮਾ, ਸ਼ੀਤਲ ਅੰਗੁਰਾਲ ਸਮੇਤ ਕਈ ਨੇਤਾ ਮੌਕੇ ਤੇ ਪੁੱਜਦੇ ਨੇ। ਕਾਲੀਆ ਨੇ ਦੱਸਿਆ ਕਿ ਘਟਨਾ ਤੋਂ ਬਾਅਦ ਉਹਨਾਂ ਦੇ ਗਨਮੈਨ ਨੇ ਥਾਣੇ ਸੂਚਨਾ ਦਿੱਤੀ ਤੇ ਪੁਲਿਸ ਨੂੰ ਭੇਜਿਆ ਜਾਂਦਾ ਹੈ। ਘਟਨਾ ਥਾਣੇ ਤੋਂ ਮਹਿਜ ਡੇਢ ਸੌ ਮੀਟਰ ਦੀ ਦੂਰੀ ਤੇ ਹੋਈ ਹੈ। ਕਾਲੀਆ ਨੇ ਕਿਹਾ ਕਿ ਪਹਿਲਾਂ ਉਹਨਾਂ ਦੇ ਘਰ ਦੇ ਕੋਲ ਪੀਸੀਆਰ ਦੀ ਟੀਮ ਤਾਇਨਾਤ ਰਹਿੰਦੀ ਸੀ, ਪਰ ਹੁਣ ਉਸ ਨੂੰ ਹਟਾ ਦਿੱਤਾ ਗਿਆ। ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਈ ਰਿਕਸ਼ਾ 'ਚ ਸਵਾਰ ਕੁਝ ਵਿਅਕਤੀ ਆਉਂਦੇ ਨੇ, ਘਟਨਾ ਨੂੰ ਅੰਜਾਮ ਦਿੰਦੇ ਨੇ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਪੁਲਿਸ ਨੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ 'ਚ ਲੈ ਲਿਆ।
ਸਿਹਤ ਤੁਸੀਂ ਆਪ ਵੀ ਦੱਸ ਦਿਓ ਵੀ ਤੁਹਾਡੀ ਸਿਹਤ ਕਿਵੇਂ ਜੀ ਹੈਗੀ, ਕਿਉਂਕਿ ਵੱਡਾ ਅਟੈਕ ਹੋਇਆ ਹੈਗਾ।
ਨਹੀਂ, ਠੀਕ ਹੈ।
ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਘਰ ਦੇ ਵਿੱਚ ਅਟੈਕ ਹੋਇਆ?
ਠੀਕ ਹੈ ਸਿਹਤ। ਦੇਖੋ, ਇੱਕ ਡੇਢ ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ, ਤੇ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ।
ਹੂੰ ਹੂੰ
ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ।
ਹੂੰ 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 ਹੂੰ
ਅਤੇ ਫਿਰ ਕਿਉਂਕਿ ਨੀਂਦ ਵਿੱਚ ਸੀ ਮੈਂ, ਅਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ, ਕਿ ਵੀ ਕਲਾਊਡ ਥੰਡਰ ਹੈ।
ਹੂੰ ਹੂੰ
ਤੋ ਫਿਰ ਬਾਅਦ ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਬਲਾਸਟ ਹੋਇਆ ਅਤੇ ਸਾਰੀ ਚੀਜ਼ਾਂ ਜਿਹੜੀਆਂ ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ ਤਿੰਨ ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰਸ ਨੂੰ ਫੋਨ ਕੀਤਾ ਸੀਗਾ, ਕਿਉਂਕਿ ਇੱਕ ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ ਡੇਢ ਸੌ ਮੀਟਰ ਦੀ ਦੂਰੀ ਦੇ ਉੱਤੇ ਹੈਗਾ ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁ- ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਹਾਂਜੀ, ਸਾਹਮਣੇ ਹੀ ਹੈ ਜੋ ਚੀਜ਼ਾਂ, ਸ- ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਆਉਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ ਪੀ ਸੀ ਆਰ ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ। ਸੋ ਉਹ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ 'ਤੇ ਇੱਥੇ ਵਿਡਰਾਅ ਕੀਤੀ ਉਹਨਾਂ ਨੇ।
ਠੀਕ ਹੈ। ਰੰਜਨ ਕਾਲੀਆ ਜੀ ਦੇ ਕੀ ਸਾਰਾ ਮਾਮਲਾ ਕੀ ਹੋ- ਕੁਛ ਤੁਹਾਨੂੰ ਦੱਸਿਆ ਅੰਦਰ ਕਿ ਤੁਸੀਂ ਅੰਦਰੋਂ ਨਿਕਲ ਕੇ ਆਏ ਹੋ?
कितने बजे का टाइम
ਅੱਜ ਬੜੀ ਬੜੀ ਮੰਦਭਾਗੀ ਘਟਨਾ ਹੋਈ ਹੈ। ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀਗੀ ਔਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ ਵਿਗੜਦਾ ਜਾ ਰਿਹਾ।
ਹੂੰ।
ਔਰ ਇਹ ਗ੍ਰਨੇਡ ਦੀ ਘਟਨਾ ਜਲੰਧਰ 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ।
ਜੀ ਜੀ
ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ, ਫੋਰੈਂਸਿਕ ਦੀ ਟੀਮ ਵੀ ਆਈ ਹੈ, ਉਹਨਾਂ ਨੇ ਫੁਟੇਜ ਵੀ ਜਿਹੜੀ ਆ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ।
सीसीटीवी फुटेज में क्या देखा आपने?
सीसीटीवी फुटेज के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका।
कितने लोग दिखाई दे रहे हैं उसमें?
दो लोग दिखाई दे रहे हैं और जैसे ही वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली और कालिया जी वगैरह सोए हुए थे। उसके बाद उनके सिस्टर और बाकी बच्चे आए थे, सब घबरा गए और जैसे ही मेरे को पता चला हम भी सीधे यहीं पार्टी के सीनियर
कैसे है कालिया जी, अब कैसे है?
कालिया जी नहीं, देखिए चोट तो नहीं आई, मगर जो ये काम हुआ ये चिंता का विषय पंजाब के लिए है और ऐसे सीनियर नेता के घर पे ऐसा हमला होना ये और भी चिंता को बढ़ाता है, क्योंकि जलंधर हमारा थोड़ा अमन शांति, ऐसे हरकतें पहले नहीं हुई हैं।
कोई चोट तो नहीं आई उनको?
लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे किसी व्यक्ति को टारगेट करके वहाँ पे हमला करना ये बहुत बड़ा चिंता का विषय है।
ਅੱਛਾ, ਤੁਸੀਂ ਇੱਥੇ ਆਏ, ਸੀਸੀਟੀਵੀ ਤੁਸੀਂ ਦੇਖੀ ਆ, ਹਾਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਨੇ ਵੀ?
ਨਹੀਂ, ਹੱਲੇ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ।
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਇਦਾਂ ਦਾ ਤੇ ਜ਼ਿੰਮੇਵਾਰ
ਹੱਲੇ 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 ਕਿਸੇ ਵੀ ਸੰਗਠਨ ਨੇ ਜਾਂ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ, ਮਗਰ ਪੁਲਿਸ ਜਿਹੜੀ ਆ ਉਹ ਤਫਤੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅ, ਸਵੇਰ ਤੱਕ ਜਿਹੜਾ ਆ ਉਹ ਦੋਸ਼ੀਆਂ ਨੂੰ ਫੜਾਂਗੇ। ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਜਲੰਧਰ ਦੇ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤਾਂ ਨਿਖੇਧੀ ਕਰਦਾ ਪਿਆ ਹਾਂ, ਮਗਰ ਸਾਡੇ ਮਨ 'ਚ ਦੁੱਖ ਵੀ ਹੈ ਔਰ ਦਰਦ ਵੀ ਹੈ। ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕੜਾ ਐਕਸ਼ਨ ਨਹੀਂ ਲੈਂਦੀ ਹੈ, ਦੋਸ਼ੀਆਂ ਨੂੰ ਨਹੀਂ ਫੜਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ, ਕਿਉਂਕਿ ਇਹ ਛੋਟੀ ਗੱਲ ਨਹੀਂ। ਸਾਡੀ ਪਾਰਟੀ ਦੇ ਪੂਰਵ ਪ੍ਰਧਾਨ, ਪੂਰਵ ਮੰਤਰੀ ਦੇ ਘਰ ਦੇ ਉੱਤੇ ਹਮਲਾ ਹੋਇਆ, ਅਸੀਂ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
शीतल जी।
ਜਲੰਧਰ ਦੇ ਵਿੱਚ ਅੱਜ ਦੁੱਖ ਦੀ ਜਿਹੜੀ ਘਟਨਾ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੂਰਵ ਪ੍ਰਧਾਨ, ਪੂਰਵ ਮੰਤਰੀ, ਇਹ ਉਹ ਪਰਿਵਾਰ ਹੈ ਜਿਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਅਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ। ਇਹ ਜਿਹੜੇ ਵੀ ਲੋਕ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਪਰ ਅੱਜ ਜੋ ਕੁਝ ਹੋਇਆ, ਪਰ ਇਹ ਪੰਜਾਬ ਦੇ ਲੋਕ ਜ਼ਰੂਰ ਡਰਨਗੇ, ਆਮ ਲੋਕ ਜ਼ਰੂਰ ਡਰਨਗੇ ਕਿ ਆਏ ਦਿਨ ਹੀ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਦੇਖ ਰਹੇ ਹਾਂ, ਕਦੀ ਮਾਝੇ 'ਚ, ਕਦੀ ਮਾਲਵੇ 'ਚ, ਕਦੀ ਦੁਆਬੇ ਦੇ ਵਿੱਚ। ਅੱਜ ਪੰਦਰਾਂ ਦਿਨਾਂ ਦੇ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋ ਗਈ ਹੈ। ਪਰ ਇਹ ਨਹੀਂ ਹੈ ਕਿ ਪੰਦਰਾਂ ਹਜ਼ਾਰ ਰੁਪਏ ਦੀ ਵਾਧੂ ਗੱਲ ਕੋਈ ਆ ਜਾਏ, ਗ੍ਰਨੇਡ ਸੱਟਣ ਲਈ ਕਿਸੇ ਕੋਲ ਪੰਦਰਾਂ ਹਜ਼ਾਰ, ਦਸ ਹਜ਼ਾਰ ਨਾਲ ਕਿਸੇ ਨੂੰ ਦਿੱਤਾ ਗਿਆ। ਅੱਜ ਦਸ ਹਜ਼ਾਰ ਬੰਦੇ ਦੀ ਵੈਲਿਊ ਨਹੀਂ, ਪੰਦਰਾਂ ਹਜ਼ਾਰ ਵੈਲਿਊ ਨਹੀਂ। ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ, ਸੱਚ ਦੇ ਨਾਲ ਪੰਜਾਬ ਨੂੰ, ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ, ਦੁੱਖਾਂ ਦੇ ਵਿੱਚੋਂ ਨਿਕਲ ਗਿਆ, ਜਿਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ। ਪਰ ਮੈਨੂੰ ਜਿਹੜੀ ਸਰਕਾਰ ਸਰਕਾਰ ਤੋਂ ਉਮੀਦ ਸੀ, ਅੱਜ ਉਹ ਪੰਜਾਬ ਦੇ ਲੋਕ ਤਰਾਸੀ ਤਰਾਸੀ ਕਰ ਰਹੇ ਆ। ਤਿੰਨ ਸਾਲ ਦੇ ਕਰੀਬ ਹੋ ਗਿਆ ਉਸ ਪੰਜਾਬ ਨੂੰ ਜਿਸ ਪੰਜਾਬ 'ਚ ਨਸ਼ਾ ਖਤਮ ਕਰਨਾ ਸੀ, ਗੈਂਗਸਟਰ ਖਤਮ ਕਰਨਾ ਸੀ, ਇਹ ਸਾਰਾ ਕੁਝ ਇਹ ਬੈਕ ਜਿਹੜੀ ਬੋਨ ਹੈ, ਇਦਾਂ ਦੇ ਲੋਕ ਹੀ ਹੈ ਜਿਹੜੇ ਇਸ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਰ ਸਰਕਾਰ ਅੱਜ ਉਹਨਾਂ ਲੋਕਾਂ ਦੇ, ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਦੇ ਕੋਲ ਬੇਸਹਾਰਾ ਹੈ। ਸਰਕਾਰ ਦੇ ਕੋਲ ਕੋਈ ਵੀ ਇਦਾਂ ਦਾ ਤੰਤਰ ਨਹੀਂ ਹੈ ਕਿ ਉਹਨਾਂ ਦੇ ਉੱਤੇ ਨੱਥ ਪੈ ਸਕੇ। ਸਰਕਾਰ ਨੂੰ ਸਿਰਫ ਇਲੈਕਸ਼ਨ ਦੀ ਚਿੰਤਾ ਆਪਣੀ, ਕਿੱਦਾਂ ਆਪਣੇ ਸੁਪਰੀਮੋ ਨੂੰ ਐਡਜਸਟ ਕੀਤਾ ਜਾਵੇ, ਕਿੱਦਾਂ ਅਸੀਂ Ludhiana ਦੀ ਇਲੈਕਸ਼ਨ ਲੜੀ ਉਹਨਾਂ ਨੇ, ਜਲੰਧਰ ਇਲੈਕਸ਼ਨ ਤੁਸੀਂ ਦੇਖਿਆ ਬਾਈ ਵੈਸਟ ਦਾ ਕੀ ਹਾਲਾਤ ਕੀਤਾ ਸੀ ਉਹਨਾਂ ਨੇ, ਘਰ ਘਰ 'ਚ ਗਨਮੈਨ ਪਹੁੰਚਾਤੇ, ਘਰ ਘਰ 'ਚ ਗੈਂਗਸਟਰ ਪਰਵਾੜ ਦਿੱਤੇ। ਅੱਜ ਉਹਨਾਂ ਗੈਂਗਸਟਰਾਂ ਦੇ ਹੀ ਨਤੀਜਾ ਅੱਜ ਪੰਜਾਬ ਭੁਗਤ ਰਿਹਾ।
ਇਹ ਇਹ ਇਸ ਇਸ ਅਟੈਕ ਨੂੰ ਅਸੀਂ Ludhiana ਇਲੈਕਸ਼ਨ ਨਾਲ ਵੀ ਜੋੜ ਸਕਦੇ ਹਾਂ?
ਪਰ ਮੈਨੂੰ ਕਿਸੇ ਤਰੀਕੇ ਨਾਲ ਵੀ ਜੋੜ ਸਕਦੇ ਹਾਂ ਅਸੀਂ ਪੰਜਾਬ ਦੀ ਸ਼ਾਂਤੀ ਦੇ ਲਈ, ਪੰਜਾਬ ਦੇ ਨੂੰ, ਇਸ ਪੰਜਾਬ ਨੂੰ ਦੇ ਵਿੱਚ ਅੱਜ ਜਿੰਨੀ ਵੀ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਮਿਲੀ ਹੈ, ਪਰ ਉਹਦੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ।